ਕਹਿੰਦੇ ਨੇ ਕਿ ਪੜ੍ਹਨ ਦੀ ਉਮਰ ਨਹੀਂ ਹੁੰਦੀ। ਇਸ ਗੱਲ ਨੂੰ ਪੂਣੇ ਦੀ ਕਮਲਾਬਾਈ ਜਗਤਾਪ ਨੇ ਸਾਬਤ ਕਰਕੇ ਵਿਖਾਇਆ ਹੈ। ਕਮਲਾਬਾਈ ਨੇ ਸੱਠ ਸਾਲ ਦੀ ਉਮਰ ਵਿੱਚ ਦਸਵੀਂ ਦੀ ਪ੍ਰੀਖਿਆ ਪਾਸ ਕੀਤੀ ਹੈ। ਸ਼੍ਰੀਮਤੀ ਰਾਮਾਬਾਈ ਹਾਈ ਸਕੂਲ ਸੇਵਾ ਸਦਨ ਪੂਣੇ 'ਚ ਪੜ੍ਹਦੀ ਕਮਲਾਬਾਈ ਨੇ ਦਸਵੀਂ ਦੀ ਪ੍ਰੀਖਿਆ ਅਠੱਤੀ ਦਸ਼ਮਲਵ ਅੱਸੀ ਫੀਸਦੀ ਅੰਕਾਂ ਨਾਲ ਪਾਸ ਕੀਤੀ ਹੈ। ਇਸ ਸਾਲ ਕਮਲਾਬਾਈ ਨੇ ਮਹਾਰਾਸ਼ਟਰ ਰਾਜ ਅਤੇ ਉੱਚ ਸੈਕੰਡਰੀ ਸਿੱਖਿਆ ਬੋਰਡ ਤੋਂ ਦਸਵੀਂ ਬੋਰਡ ਦੀ ਪ੍ਰੀਖਿਆ ਦਿੱਤੀ ਸੀ, ਜਿਸ ਦੇ ਨਤੀਜੇ ਐਲਾਨੇ ਗਏ। ਨਤੀਜਾ ਆਉਣ ਤੋਂ ਬਾਅਦ ਕਮਲਾਬਾਈ ਨੇ ਕਿਹਾ ਕਿ ਉਹ ਪਾਸ ਹੋਣ ਤੋਂ ਬਹੁਤ ਖੁਸ਼ ਹੈ। ਕਮਲਾਬਾਈ ਦੀ ਪੜ੍ਹਾਈ ਦਾ ਮੁੱਖ ਉਦੇਸ਼ ਇਹ ਸੀ ਕਿ ਉਹ ਪੜ੍ਹ ਲਿਖ ਸਕੇ। ਉਸਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਹ ਇਮਤਿਹਾਨ ਪਾਸ ਕਰ ਸਕੇਗੀ। ਕਮਲਾਬਾਈ ਜਗਤਾਪ ਪੁਣੇ ਦੇ ਗੋਰਪੜੀ ਪੇਠ ਇਲਾਕੇ 'ਚ ਰਹਿੰਦੀ ਹੈ। ਉਸਨੇ ਬਵੰਜਾ ਸਾਲ ਦੀ ਉਮਰ ਵਿੱਚ ਪੜ੍ਹਾਈ ਸ਼ੁਰੂ ਕੀਤੀ। ਉਹ ਹਰ ਰੋਜ਼ ਸਕੂਲ ਜਾਂਦੀ ਅਤੇ ਲੋਕਾਂ ਦੇ ਘਰਾਂ ਵਿੱਚ ਕੰਮ ਵੀ ਕਰਦੀ। ਇੰਨਾ ਕੁਝ ਕਰਨ ਦੇ ਬਾਵਜੂਦ ਕਮਲਾਬਾਈ ਰੋਜ਼ ਸਕੂਲ ਜਾਂਦੀ ਸੀ। ਕਮਲਾਬਾਈ ਨੇ ਮਰਾਠੀ ਵਿੱਚ ਇਕਤਾਲੀ, ਹਿੰਦੀ ਵਿੱਚ ਇਕਤਾਲੀ, ਅੰਗਰੇਜ਼ੀ ਵਿੱਚ ਪੈਂਤੀ, ਗਣਿਤ ਵਿੱਚ ਪੈਂਤੀ, ਵਿਗਿਆਨ ਅਤੇ ਤਕਨਾਲੋਜੀ ਵਿੱਚ ਪੈਂਤੀ ਅਤੇ ਸਮਾਜਿਕ ਵਿਗਿਆਨ ਵਿੱਚ ਬਿਆਲੀ ਅੰਕ ਪ੍ਰਾਪਤ ਕੀਤੇ ਨੇ। ਇਸ ਪ੍ਰਾਪਤੀ ਤੇ ਕਮਲਾਬਾਈ ਨੇ ਕਿਹਾ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਸਿੱਖਿਆ ਕਿਉਂ ਅਤੇ ਕਿੰਨੀ ਜ਼ਰੂਰੀ ਹੈ। ਉਸਨੇ ਕਿਹਾ ਕਿ ਕਿਸੇ ਵੀ ਨੌਕਰੀ ਅਤੇ ਕਾਰੋਬਾਰ ਲਈ ਪੜ੍ਹਾਈ ਜ਼ਰੂਰੀ ਹੈ। ਕਮਲਾਬਾਈ ਦੇ ਘਰ ਇੱਕ ਪੁੱਤਰ ਹੈ ਅਤੇ ਨੂੰਹ ਹੈ। ਉਹ ਆਪਣੀ ਪੋਤੀ ਦੀ ਦੇਖਭਾਲ ਕਰਨ ਅਤੇ ਘਰ ਦਾ ਕੰਮ ਕਰਨ ਤੋਂ ਬਾਅਦ ਪੜ੍ਹਾਈ ਕਰਦੀ ਸੀ। ਕਮਲਾਬਾਈ ਉਹਨਾਂ ਲੋਕਾਂ ਨੂੰ ਦੱਸੇ ਬਿਨਾਂ ਪੜ੍ਹਦੀ ਸੀ ਜਿਨ੍ਹਾਂ ਦੇ ਘਰ ਉਹ ਕੰਮ ਕਰਦੀ ਸੀ। ਕਮਲਾਬਾਈ ਨੂੰ ਲੱਗਦਾ ਸੀ ਕਿ ਜੇਕਰ ਲੋਕਾਂ ਨੂੰ ਉਸ ਦੀ ਪੜ੍ਹਾਈ ਬਾਰੇ ਪਤਾ ਲੱਗ ਗਿਆ ਤਾਂ ਉਸ ਦਾ ਕੰਮ ਪ੍ਰਭਾਵਿਤ ਹੋਵੇਗਾ। ਹਾਲਾਂਕਿ ਜਦੋਂ ਕਮਲਾਬਾਈ ਨੇ ਉਹਨਾਂ ਨੂੰ ਦੱਸਿਆ ਕਿ ਉਹ ਪੜ੍ਹਾਈ ਕਰ ਰਹੀ ਹੈ ਤਾਂ ਲੋਕਾਂ ਨੇ ਉਸ ਦਾ ਸਮਰਥਨ ਕੀਤਾ।